ਭਾਰਤ ਵਿੱਚ ਕਰੋਨਾ ਵਾਇਰਸ ਤੋਂ ਬਾਅਦ ਇੱਕ ਹੋਰ ਵਾਇਰਸ ਨੇ ਦਸਤਕ ਦਿੱਤੀ ਹੈ, ਜਿਸ ਕਰਕੇ ਪੱਛਮੀ ਬੰਗਾਲ ਦੇ ਕੋਲਕਾਤਾ ਵਿੱਚ ਇਸ ਵਾਇਰਸ ਤੋਂ ਪੀੜਤ ਹੋਈ ਇੱਕ ਲੜਕੀ ਦੀ ਮੌਤ ਹੋ ਗਈ ਹੈ। ਹਾਲਾਂਕਿ ਇਹ ਜਾਣਕਾਰੀ ਹੈ ਕਿ ਨਿਪਾਹ ਵਾਇਰਸ ਹੈ ਜੋ ਜੋ ਫੈਲਿਆ ਹੋਇਆ ਹੈ, ਉਸ ਤੋਂ ਇਹ ਲੜਕੀ ਪੀੜਤ ਸੀ, ਪਰ ਠੀਕ ਹੋ ਗਈ ਸੀ, ਪਰ ਇਸ ਦੇ ਇਮਿਊਨ ਸਿਸਟਮ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕੀਤਾ ਗਿਆ। ਸੋ ਠੀਕ ਹੋਣ ਤੋਂ ਬਾਅਦ, ਯਾਨੀ ਕਿ ਵਾਇਰਸ ਠੀਕ ਹੋਣ ਤੋਂ ਬਾਅਦ ਉਸ ਨੂੰ ਦਿਲ ਦਾ ਦੌਰਾ ਪਿਆ ਅਤੇ ਉਸ ਦੀ ਮੌਤ ਹੋ ਗਈ। ਸੋ ਇਸ ਤੋਂ ਪਹਿਲਾਂ ਕਰੋਨਾ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠਦੇ ਰਹੇ। ਕਰੋਨਾ ਦੇ ਵਿੱਚ ਵੀ ਹਾਰਟ ਅਟੈਕ ਨਾਲ ਕਈ ਮੌਤਾਂ ਦੇ ਮਾਮਲੇ ਸਾਹਮਣੇ ਆਉਂਦੇ ਰਹੇ ਕਰੋਨਾ ਦੌਰ ਵਿੱਚ। ਸੋ ਪੱਛਮੀ ਬੰਗਾਲ ਵਿੱਚ ਨਿਪਾਹ ਵਾਇਰਸ ਦੀ ਲਾਗ ਤੋਂ ਠੀਕ ਹੋਈ ਇੱਕ ਨਰਸ ਦੀ ਬਾਰਾਸਾਤ ਜ਼ਿਲ੍ਹੇ ਦੇ ਇੱਕ ਨਿੱਜੀ ਹਸਪਤਾਲ ਵਿੱਚ ਦੌਰਾ ਪੈਣ ਨਾਲ ਮੌਤ ਹੋ ਗਈ। ਦਿਲ ਦਾ ਦੌਰਾ ਪਿਆ ਦੱਸਿਆ ਜਾ ਰਿਹਾ ਹੈ। ਰਾਜ ਦੇ ਸਿਹਤ ਵਿਭਾਗ ਦੇ ਇੱਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ। ਅਧਿਕਾਰੀਆਂ ਮੁਤਾਬਿਕ ਨਰਸ ਨੂੰ ਜਨਵਰੀ ਦੇ ਆਖੀਰ ਵਿੱਚ ਜੀਵਨ ਸਹਾਇਤਾ ਤੋਂ ਹਟਾ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਉਸ ਦੀ ਦੁਪਹਿਰ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਹਾਲਾਂਕਿ ਉਹ ਨਿਪਾ ਤੋਂ ਠੀਕ ਹੋ ਕੇ ਹੋ ਗਈ ਸੀ, ਯਾਨੀ ਕਿ ਲਾਗ ਸੀ ਜਿਹੜੀ ਉਸ ਦੀ ਉਹ ਠੀਕ ਹੋ ਗਈ ਸੀ, ਪਰ ਉਹ ਕਈ ਪੇਚੀਦਗੀਆਂ ਤੋਂ ਪੀੜਤ ਸੀ। ਇਹ ਵੀ ਜਾਣਕਾਰੀ ਹੈ ਕਿ ਨਰਸ ਲੰਬੇ ਸਮੇਂ ਤੋਂ ਕੋਮਾ ਵਿੱਚ ਸੀ, ਜਿਸ ਨੇ ਉਸਦੇ ਇਮਿਊਨ ਸਿਸਟਮ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਤੇ ਬਾਅਦ ਵਿੱਚ ਉਸ ਨੂੰ ਫੇਫੜਿਆਂ ਦੀ ਲਾਗ ਹੋ ਗਈ। ਉਹਨਾਂ ਕਿਹਾ ਕਿ ਉਹ ਪਿਛਲੇ ਮਹੀਨੇ ਨਿਪਾ ਨਾਲ ਸੰਕਰਮਿਤ ਹੋਣ ਦੀ ਪੁਸ਼ਟੀ ਹੋਏ ਦੋ ਲੋਕਾਂ ਵਿੱਚੋਂ ਇੱਕ ਸੀ। ਦੂਜਾ ਪੀੜਤ ਵਿਅਕਤੀ ਇੱਕ ਪੁਰਸ਼ ਹੈ ਅਤੇ ਉਹ ਠੀਕ ਹੋ ਗਿਆ, ਪਰ ਇਹ ਨਰਸ ਵੀ ਠੀਕ ਹੋ ਗਈ ਸੀ, ਪਰ ਉਸ ਦੇ ਸਿਸਟਮ ਨੂੰ ਅੰਦਰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਗਿਆ ਸੀ, ਜਿਸ ਕਰਕੇ ਹੁਣ ਉਸ ਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ। ਹਾਲਾਂਕਿ ਨਿਪਾ ਵਾਇਰਸ ਸਿੱਧੇ ਤੌਰ ਤੇ ਤਾਂ ਨਹੀਂ ਇਸ ਦਾ ਕਾਰਨ ਮੰਨਿਆ ਜਾ ਰਿਹਾ, ਪਰ ਨਿਪਾ ਵਾਇਰਸ ਹੈ ਜਿਹੜਾ ਉਹ ਠੀਕ ਜ਼ਰੂਰ ਹੋ ਗਿਆ ਸੀ ਇਸ ਨਰਸ ਦਾ ਜੋ ਇਸ ਨੂੰ ਹੋਈ ਸੀ ਲਾਗ, ਪਰ ਉਸ ਤੋਂ ਬਾਅਦ ਇਸ ਦਾ ਜਿਹੜਾ ਸਿਸਟਮ ਸੀ, ਇਮਿਊਨ ਸਿਸਟਮ ਜਾਂ ਫਿਰ ਸਰੀਰਕ ਸ਼ਕਤੀ ਸੀ ਜਿਹੜੀ, ਉਹ ਕਮਜ਼ੋਰ ਹੋਈ ਹੋਈ ਸੀ ਅਤੇ ਹੁਣ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਸੋ ਨਿਪਾ ਵਾਇਰਸ ਤੋਂ ਪੀੜਤ ਇਹ ਨਰਸ ਦੀ ਮੌਤ ਹੋਈ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਥੋੜਾ ਬਹੁਤਾ ਜ਼ਰੂਰ ਹੈ, ਪਰ ਅਸੀਂ ਵੀ ਸਲਾਹ ਦਿੰਦੇ ਹਾਂ ਕਿ ਕਿਸੇ ਤਰ੍ਹਾਂ ਦੇ ਖੌਫ ਜਾਂ ਫਿਰ ਅਫਵਾਹ ਫਿਰ ਡਰ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ। ਸਿਹਤ ਵਿਭਾਗ ਪੂਰੀ ਤਰ੍ਹਾਂ ਐਕਟਿਵ ਹੁੰਦੇ ਨੇ ਜਿਸ ਵੀ ਸੂਬੇ ਵਿੱਚ ਅਜਿਹਾ ਕੋਈ ਮਾਮਲਾ ਸਾਹਮਣੇ ਆਉਂਦਾ ਹੈ।